ਪੀਰ ਬਾਬਾ ਪੀਰਾਂ ਸਾਹਿਬ ਜੀ ਦੀ ਬੜੀ ਮੰਨਤਾ ਆ। ਇੱਥੇ ਇਕੱਲੇ ਪੱਟੀ ਸ਼ਹਿਰ ਦੇ ਜਾਂ ਲਾਗੇ ਬੰਨੇ ਪਿੰਡਾਂ ਦੇ ਲੋਕ ਨਹੀਂ, ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਪਦੇ ਮਨ ਦੀਆਂ ਜਿਹੜੀਆਂ ਮਨੋਕਾਮਨਾਵਾਂ ਹੁੰਦੀਆਂ, ਲੋਕ ਇੱਥੇ ਮੰਨਤਾਂ ਮੰਗਦੇ ਆ।
ਸ਼ਹਿਰ ਵਾਸੀਆਂ ਨੂੰ, ਵਿਦੇਸ਼ਾਂ 'ਚ ਵੱਸਦੇ ਸੱਜਣਾ ਮਿੱਤਰਾਂ ਪਿਆਰਿਆਂ ਨੂੰ ਤਹਿ ਦਿਲੋਂ ਧੰਨਵਾਦ। ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ।
ਸਕੂਨ ਮਿਲਦਾ ਜੀ, ਸੰਗਤਾਂ ਦਾ ਪਿਆਰ ਪਿਆਰ, ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਨੇ, ਠੀਕ ਆ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਵਾ। ਸਾਰੇ ਰਲ ਮਿਲ ਕੇ ਸੇਵਾ ਕਰਦੇ ਨੇ।
ਨੇ ਕੋਈ ਕਰਮ ਚੰਗੇ ਕੀਤੇ ਹੁੰਦੇ ਨੇ। ਇਹ ਬਾਬੇ ਪੀਰਾਂ ਸਾਹਿਬ ਦੀ ਆਪਾਂ ਜਦੋਂ ਉੱਨੀ ਸੌ ਛਿਆਨਵੇਂ 'ਚ ਲੰਗਰ ਲਾਇਆ, ਤਿੰਨ ਸੌ ਰੁਪਏ ਦਾ ਕੜੀ ਚੌਲ ਦਾ ਲੰਗਰ ਲਾਇਆ।
ਇਹਨਾਂ ਤੋਂ ਬਚ ਕੇ ਰਹੋ, ਠੀਕ ਹੈ ਜੀ। ਤਿੰਨ ਚਾਰ ਮੁੰਡੇ ਸਾਡੇ ਜਿਮ ਚਲਾਉਂਦੇ ਨੇ, ਜਿਹੜੇ ਸਾਡੇ ਨਾਲ ਬੱਚੇ ਨੇ, ਸਾਰੇ ਲੰਗਰ ਦੀ ਸੇਵਾ ਕਰਦੇ ਪਏ।
ਤੇ ਬੜੀ ਵਧਾਈ ਦਿੰਦੇ ਆ ਸਾਰੀ ਟੀਮ ਨੂੰ, ਪੱਟੀ ਇਲਾਕੇ ਦੇ ਜਿੰਨੇ ਮੋਹਤਬਰ ਬੰਦੇ ਟੀਮ ਆ।
ਸੰਤ ਨਾ ਹੋਤੇ ਜਗਤ ਮੇ ਤੋ ਜਲ ਮਰਤਾ ਸੰਸਾਰ। ਇਹ ਪੰਜਾਬ ਗੁਰੂਆਂ, ਪੀਰਾਂ, ਫਕੀਰਾਂ, ਔਲੀਆਂ, ਮਹਾਯੋਧਿਆਂ ਦੀ ਧਰਤੀ ਹੈ, ਜਿੰਦੇ ਸ਼ਹੀਦਾਂ ਦੀ ਧਰਤੀ ਹੈ ਤੇ ਸਭ ਤੋਂ ਅਮੀਰ ਵਿਰਸਾ ਪੂਰੀ ਦੁਨੀਆ ਵਿੱਚ ਮੰਨਿਆ ਜਾਣ ਵਾਲਾ ਪੰਜਾਬੀ ਵਿਰਸਾ ਸਭ ਤੋਂ ਅਮੀਰ ਵਿਰਸਾ ਹੈ ਤੇ ਉਸ ਵਿਰਸੇ ਦਾ ਇੱਕ ਰੰਗ ਅੱਜ ਅੱਜ ਤੁਹਾਨੂੰ ਦਿਖਾਉਂਦੇ ਹਾਂ। ਤੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਨਿਊ ਪੰਜਾਬ ਨਿਊਜ਼ ਚੈਨਲ ਦੇ ਰਾਹੀਂ ਪਿੰਡ ਸ਼ਹਿਰ, ਹਰ ਰੋਜ਼ ਪਿੰਡ ਜਾਂਦੇ ਹਾਂ, ਅੱਜ ਸ਼ਹਿਰ ਨੌ ਲੱਖੀ ਸ਼ਹਿਰ ਪੱਟੀ ਤੇ ਜਿੱਥੇ ਜੰਗਲਾਂ ਦੇ ਵਿੱਚ ਮੰਗਲ ਲਾਏ ਨੇ ਧੰਨ ਧੰਨ ਪੀਰ ਬਾਬਾ ਪੀਰਾਂ ਸਾਹਿਬ ਜੀ, ਉਹਨਾਂ ਦਾ ਜੋ ਸਾਲਾਨਾ ਜੋੜ ਮੇਲਾ ਕਈ ਦਿਨਾਂ ਤੋਂ ਲੈ ਕੇ ਚੱਲਿਆ ਆ ਰਿਹਾ ਤੇ ਅੱਜ ਸ਼ਾਇਦ ਲਾਸਟ ਦਿਨ ਹੈ ਮੇਲੇ ਦਾ ਤੇ ਥੋੜੀ ਘੱਟ ਰੌਣਕ ਹੈ। ਕਈ ਦਿਨਾਂ ਤੋਂ ਚੱਲਿਆ ਆ ਰਿਹਾ ਮੇਲਾ। ਆਓ ਅੱਜ ਤੁਹਾਨੂੰ ਜਿਹੜੀ ਅੰਦਰ ਦੀ ਜੋ ਵੀ ਸੰਗਤਾਂ ਜਿੱਥੇ ਨਤਮਸਤਕ ਹੋ ਰਹੀਆਂ, ਸਟੇਜਾਂ ਲੱਗੀਆਂ ਨੇ, ਬੇਅੰਤ ਪ੍ਰਕਾਰ ਦੇ ਲੰਗਰ ਲੱਗੇ, ਸਾਰਿਆਂ ਦੀ ਕਵਰਿੰਗ ਕਰਕੇ ਤੇ ਆਓ ਤੁਹਾਨੂੰ ਦਿਖਾਉਂਦੇ ਆ ਜ਼ਿਲ੍ਹਾ ਤਰਨਤਾਰਨ ਤੋਂ ਰਿਪੋਰਟਰ ਕੁਲਵੰਤ ਸਿੰਘ ਭੱਟੀ, ਕੈਮਰਾਮੈਨ ਰਾਣਾ ਅਲੀਪੁਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਬਾਬਾ ਪੀਰਾਂ ਸਾਹਿਬ ਜੀ ਦੀ ਬੜੀ ਮੰਨਤਾ ਆ। ਇੱਥੇ ਇਕੱਲੇ ਪੱਟੀ ਸ਼ਹਿਰ ਦੇ ਜਾਂ ਲਾਗੇ ਬੰਨੇ ਪਿੰਡਾਂ ਦੇ ਲੋਕ ਨਹੀਂ, ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਪਦੇ ਮਨ ਦੀਆਂ ਜਿਹੜੀਆਂ ਮਨੋਕਾਮਨਾਵਾਂ ਹੁੰਦੀਆਂ, ਲੋਕ ਇੱਥੇ ਮੰਨਤਾਂ ਮੰਗਦੇ ਆ ਤੇ ਬਾਬਾ ਪੀਰਾਂ ਸਾਹਿਬ ਕਿਰਪਾ ਵੀ ਕਰਦੇ ਆ। ਇਹ ਜਿਹੜੀ ਜਗ੍ਹਾ ਆ ਬੜੀ ਪੁਰਾਤਨ ਜਗ੍ਹਾ ਆ ਬਾਬੇ ਪੀਰਾਂ ਸਾਹਿਬ ਦੀ। ਸਾਡੀਆਂ ਇੱਥੇ ਲਾਗੇ ਜ਼ਮੀਨਾਂ ਨੇ ਤੇ ਛੋਟੇ ਹੁੰਦਿਆਂ ਤੋਂ ਲੈ ਕੇ ਬਾਬਾ ਜੀ ਦੇ ਦਰਬਾਰ ਤੇ ਇਸ ਤਰ੍ਹਾਂ ਹੀ ਮੇਲੇ ਤੇ ਵੀ ਅੱਗੋਂ ਪਿੱਛੋਂ ਵੀਰਵਾਰ ਵੀ ਨਤਮਸਤਕ ਹੋਣ ਆਈਦਾ ਸੀ ਤੇ ਬੜੀ ਕਿਰਪਾ ਆ, ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਤੇ ਮਹਾਰਾਜ ਕਿਰਪਾ ਕਰੇ ਇਸੇ ਤਰ੍ਹਾਂ ਹੀ ਰੰਗ ਮੇਲੇ ਲੱਗਦੇ ਰਹਿਣ, ਇਸੇ ਤਰ੍ਹਾਂ ਹੀ ਸੰਗਤਾਂ ਆਉਂਦੀਆਂ ਰਹਿਣ ਬਾਬੇ ਦੇ ਦਰਬਾਰ ਤੇ ਤੇ ਹਰ ਪਰਿਵਾਰ ਦੇ ਵਿੱਚ ਤਰੱਕੀਆਂ, ਖੁਸ਼ਹਾਲੀ, ਚੜ੍ਹਦੀਆਂ ਕਲਾ ਵਾਲਾ ਮਾਹੌਲ ਬਣਿਆ ਰਵੇ ਤੇ ਜਿਹੜੇ ਸਾਡੇ ਬੱਚੇ ਆ, ਨੌਜਵਾਨ ਕੁੜੀਆਂ ਮੁੰਡੇ, ਉਹ ਆਉਣ ਵਾਲਾ ਸਮਾਂ ਜਿਹੜਾ ਉਹਨਾਂ ਦਾ ਭਵਿੱਖ ਆ, ਉਹ ਐ ਚਾਨਣ ਮਨਾਰਾ ਹੋਵੇ। ਬੱਚੇ ਪੜ੍ਹਨ ਲਿਖਣ, ਮਾਪੇ ਉਹਨਾਂ ਨੂੰ ਪੜ੍ਹਾਉਣ ਤੇ ਉਹਨਾਂ ਬੱਚਿਆਂ ਨੂੰ ਨੌਕਰੀ ਦਾ ਜੁੰਮਾ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ। ਬੱਚਿਆਂ ਨੂੰ ਬਸ ਬੇਨਤੀ ਇਹ ਆ, ਖੇਡ ਕੇ, ਕੁੱਦ ਕੇ, ਤਗੜੇ ਹੋ ਕੇ, ਪਲੇਅਰ ਬਣ ਕੇ ਆਪਣੇ ਹਲਕੇ ਦਾ ਨਾਂ, ਆਪਣੇ ਪੰਜਾਬ ਦਾ ਨਾਂ ਪੂਰੀ ਦੁਨੀਆ 'ਚ ਰੁਸ਼ਨਾਉਣ ਤੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਯੋਗਤਾ ਦੇ ਆਧਾਰ ਤੇ ਜਿਵੇਂ ਦੀ ਕਿਸੇ ਦੀ ਕਾਰਗੁਜ਼ਾਰੀ ਹੋਊਗੀ, ਉਹੋ ਜਿਹੀ ਉਹਨਾਂ ਬੱਚਿਆਂ ਨੂੰ ਨੌਕਰੀ ਮਿਲੂਗੀ ਤੇ ਚੰਗੀ ਪੜ੍ਹਾਈ ਕਰਕੇ ਚੰਗੇ ਰੈਂਕਾਂ ਤੇ ਸਿਲੈਕਟ ਹੋਣਗੇ। ਇਹ ਸਰਕਾਰ ਦੇ ਵਿੱਚ ਹੁਣ ਤੱਕ ਛਪੰਜਾ ਸਤਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਮਿਲੀਆਂ ਤੇ ਨੌਕਰੀਆਂ ਮਿਲੀਆਂ ਉਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਇੰਟੈਲੀਜੈਂਟ ਸੀ, ਪੜ੍ਹੇ ਲਿਖੇ ਸੀ, ਜਿਹੜੇ ਬੱਚੇ ਮੈਰਿਟ ਦੇ ਵਿੱਚ ਆਏ। ਬੱਚਿਆਂ ਨੂੰ ਬਸ ਇਹੋ ਮੈਸੇਜ ਆ ਵੀ ਚੰਗੇ ਕੰਮ ਕਰੋ, ਜਿਹੜਾ ਕੋਈ ਲੋੜਵੰਦ ਹੈ ਉਹਦੇ ਕੰਮ ਆਓ। ਜਦੋਂ ਆਪਾਂ ਕਿਸੇ ਦੇ ਕੰਮ ਆਉਂਦੇ ਆ, ਫਿਰ ਕੁਦਰਤ ਉਹਦੇ ਤੇ ਮਿਹਰਬਾਨ ਹੋ ਜਾਂਦੀ ਆ, ਕੁਦਰਤ ਉਹਦੀ ਮਦਦ।
ਐ ਸਰ, ਜਿਵੇਂ ਤੁਹਾਡਾ ਡੇਢ ਸਾਲ ਤੁਹਾਡੀ ਸਰਕਾਰ ਦਾ ਬਚ ਗਿਆ, ਸੋ ਜਨਤਾ ਚਾਹੁੰਦੀ ਹੈ ਕਿ ਥੋੜੇ ਸਮੇਂ ਵਿੱਚ ਬਹੁਤੇ ਕੰਮ ਕਰਕੇ ਦਿਖਾਏ ਜਾਣ।
ਦੇਖੋ, ਕੰਮ ਜਿਹੜੇ ਆ ਪਹਿਲਾਂ ਵੀ ਰੂਟੀਨ ਦੇ ਵਿੱਚ ਤਕਰੀਬਨ ਚੱਲਦੇ ਰਹੇ ਆ। ਹੁਣ ਜਿਹੜੇ ਕੋਈ ਸੜਕਾਂ ਰਹਿ ਗਈਆਂ ਜਾਂ ਕੋਈ ਹੋਰ ਵਿਕਾਸ ਦੇ ਕੰਮ ਰਹਿ ਗਏ ਆ, ਉਹ ਤਕਰੀਬਨ ਸਾਰੇ ਕੁਝ ਸ਼ੁਰੂ ਹੋ ਗਏ ਆ। ਕੁਝ ਆ ਬਰਸਾਤ ਦਾ ਮੌਸਮ ਖਤਮ ਹੁੰਦਾ, ਕਿਉਂਕਿ ਆ ਮੌਨਸੂਨ ਦਾ ਮਹੀਨਾ ਹੁੰਦਾ ਸਾਉਣ ਭਾਦਰੋਂ ਦਾ, ਆ ਭਾਦਰੋਂ ਦੇ ਮਹੀਨੇ ਤੋਂ ਬਾਅਦ ਕੰਮ ਸਾਰੇ ਸ਼ੁਰੂ ਹੋ ਜਾਣੇ ਆ ਤੇ ਸਾਰੀਆਂ ਸੜਕਾਂ ਬਣ ਗਈਆਂ।
ਹਾਂਜੀ ਹਾਂਜੀ
ਹੁਣ ਆ ਬਾਬੇ ਦੇ ਪੁਲ ਤੋਂ ਇੱਕ ਟੋਟਾ ਆ ਬਣਨ ਵਾਲਾ ਸੀ, ਇੱਕ ਪੁਲ ਤੋਂ ਪਾਰ, ਇਹਦਾ ਵੀ ਟੈਂਡਰ ਲੱਗ ਗਿਆ। ਬਸ ਆ ਥੋੜੇ ਦਿਨਾਂ ਨੂੰ ਜਿਹੜਾ ਵਾ ਇਹ ਵੀ ਕੰਮ ਕੰਪਲੀਟ ਹੋ ਜਾਣਾ, ਗਟਕਾ ਪੈਣਾ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਹੋਰ ਵੀ ਜਿੰਨੀਆਂ ਸੜਕਾਂ, ਉਹ ਸਾਰੀਆਂ ਦੇ ਤਕਰੀਬਨ ਟੈਂਡਰ ਲੱਗੇ ਆ। ਜਿਹੜੀ ਕੋਈ ਰਹਿੰਦੀ ਆ, ਉਹਦਾ ਕੰਮ ਪਾਸ ਕਰਾ ਕੇ ਉਹ ਵੀ ਆਪਾਂ ਸ਼ੁਰੂ ਕਰਾ।
ਇਹ ਬਾਬਾ ਜੀ ਦੇ ਸਥਾਨ ਤੇ ਬਹੁਤ ਸਾਰੀ ਸੰਗਤ ਆਉਂਦੀ ਆ, ਉਹਨਾਂ ਨੂੰ ਆਉਣ ਦੇ ਵਿੱਚ ਕੋਈ ਵੀ ਦਿੱਕਤ ਨਾ ਹੋਵੇ, ਇਹ ਸਰਕਾਰ ਨੇ ਦੇਖਣਾ ਤੇ ਇਥੋਂ ਦੇ ਨੁਮਾਇੰਦਿਆਂ ਨੇ, ਇਥੋਂ ਦੀ ਕਮੇਟੀ ਨੇ ਉਹ ਤੁਹਾਨੂੰ ਲਿਖ ਕੇ ਦੇਣਾ ਕਿ ਇਸ ਚੀਜ਼ ਦੀ ਤੰਗੀ ਆ ਰਹੀ ਹੈ, ਰਸਤਾ ਛੋਟਾ ਵੱਡਾ। ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਬਾਬਾ ਜੀ ਦੇ ਦਰਬਾਰ ਨੂੰ ਚਲੋ ਰਸਤਾ ਤੇ ਬੜਾ ਖੁੱਲਾ, ਇਹ ਰਸਤਾ ਵੈਸੇ ਕਾਗਜ਼ਾਂ 'ਚ ਸਾਢੇ ਸੋਲਾਂ ਫੁੱਟ ਹੀ ਜਿਹੜਾ ਪੱਟੀ ਸ਼ਹਿਰ ਵਾਲੇ ਪਾਸਿਓਂ ਆਉਂਦਾ, ਤੇ ਇਹ ਰਸਤਾ ਸਾਰੇ ਸੰਗਤ ਨੇ ਜਿਨ੍ਹਾਂ ਜਿਨ੍ਹਾਂ ਦੀ ਰਾਹ ਦੇ ਵਿੱਚ ਜ਼ਮੀਨ ਲੱਗਦੀ ਆ, ਸਾਰੇ ਭੈਣਾਂ ਭਰਾਵਾਂ ਨੇ ਆਪਦੀ ਜ਼ਮੀਨ ਚੋਂ ਸੱਤ ਸੱਤ ਅੱਠ ਅੱਠ ਫੁੱਟ ਜਗ੍ਹਾ ਛੱਡ ਕੇ ਇਹ ਰਸਤੇ ਨੂੰ ਬਾਈ ਤੇਈ ਫੁੱਟ ਕੀਤਾ ਵੀ ਰਸਤਾ ਵਾਧੂ ਖੁੱਲਾ, ਬਾਬੇ ਦੀ ਕਿਰਪਾ, ਬਾਬੇ ਪੀਰਾਂ ਸਾਹਿਬ ਦੀ। ਹੁਣ ਕਮੀ ਕੀ ਸੀ, ਰਾਤ ਨੂੰ ਜਦੋਂ ਹਨੇਰਾ ਹੁੰਦਾ ਸੀ ਨਾ, ਇਧਰਲੇ ਬੰਨੇ ਸੁੰਨਸਾਨ ਹੋ ਜਾਂਦੀ ਸੀ ਤੇ ਰਾਤ ਨੂੰ ਡਰਦਾ ਕੋਈ ਇੱਧਰ ਨੂੰ ਕੱਲਾ ਕਾਰਾ ਨਿਕਲਦਾ ਨਹੀਂ।
ਆ ਲਾਈਟਾਂ ਦੀ ਗੱਲ ਪਿਛਲੇ ਸਾਲ ਵੀ ਕਹੀ ਸੀ।
ਆ ਲਾਈਟਾਂ ਤੇ ਲਾਈਟਾਂ ਆਪਾਂ ਲਵਾਉਣੀਆਂ ਸ਼ੁਰੂ ਕਰਤੀਆਂ, ਅੱਧੋਂ ਵੱਧ ਲੱਗ ਗਈਆਂ, ਥੋੜਾ ਜਿਹਾ ਰਹਿ ਗਿਆ ਏਰੀਆ ਹੋਣਾ ਮੇਲੇ ਤੋਂ ਬਾਅਦ ਇਹ ਵੀ ਲਾਈਟਾਂ ਪੁਲ ਤੱਕ ਤੇ ਉਧਰੋਂ ਬਾਬੇ ਪੀਰਾਂ ਸਾਹਿਬ ਤੱਕ ਕੰਪਲੀਟ ਕਰ ਦੇਣੀਆਂ।
ਹਾਂਜੀ
ਤੇ ਦੋ ਹਿੱਸਿਆਂ ਤੋਂ ਵੱਧ ਜਗ੍ਹਾ ਤੇ ਲੱਗ ਗਈਆਂ, ਤੀਜਾ ਹਿੱਸਾ ਰਹਿ ਗਿਆ ਗਾਂਹ ਲੱਗਣ ਵਾਲਾ, ਉਹ ਵੀ ਆਪਾਂ ਲਾ ਦੇਣੀਆਂ। ਤੇ ਹੋਰ ਵੀ ਜਿਹੜੇ ਕੰਮਕਾਰ ਆ, ਇੱਕ ਸੀਵਰੇਜ ਦੀ ਆ ਸਮੱਸਿਆ ਇਹਨਾਂ ਨੂੰ, ਆਪਾਂ ਸੀਵਰੇਜ ਵੀ ਇੱਥੋਂ ਪਾ ਕੇ ਰੋਹੀ ਦੇ ਵਿੱਚ ਨਿਕਾਸੀ ਕਰ ਦੇਣੀ ਆ, ਤਾਂ ਜੋ ਜਿਹੜੇ ਕਈ ਵਾਰਾਂ ਕੋਈ ਲੈਟਰਿਨ ਬਾਥਰੂਮ ਯੂਜ਼ ਕਰਦਾ ਉਹ ਫਿਰ ਪਰੇਸ਼ਾਨੀ ਆਉਂਦੀ ਸੀ, ਉਹ ਲੈਟਰਿਨ ਬਾਥਰੂਮ ਦਾ ਪਾਣੀ ਜਿਹੜਾ ਸੀਵਰੇਜ ਦੇ ਰਾਹੀਂ ਰੋਹੀ ਦੇ ਵਿੱਚ ਪੈ ਜੇ, ਉਹ ਸੀਵਰੇਜ ਆਪਾਂ ਪਵਾ ਦਾਂਗੇ। ਧੰਨਵਾਦ ਜੀ।
ਧੰਨ ਬਾਪੂ ਪੀਰਾਂ ਸਾਹਿਬ ਜੀ ਦਾ।
ਓ ਸਾਚੇ ਦਰਬਾਰ ਕੀ ਜੈ।
ਸਾਡੀ ਨਗਰ ਕਮੇਟੀ ਵੱਲੋਂ ਮੇਲੇ ਦੇ ਵਿੱਚ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਬਾ ਜੀ ਨੂੰ ਮੇਲੇ ਦੀਆਂ ਕਰੋੜ ਕਰੋੜ ਵਧਾਈਆਂ ਦਿੰਦੇ ਹਾਂ। ਸੰਗਤਾਂ ਜਿਹੜੀਆਂ ਆਪਣੇ ਪ੍ਰਸ਼ਾਦੇ ਛਕਣ, ਲੰਗਰ ਪ੍ਰਸ਼ਾਦਾ ਛਕਣ, ਮੇਲੇ 'ਚ ਖੁਸ਼ੀਆਂ ਮਨਾਉਣ ਤੇ ਹਰ ਨੌਜਵਾਨ ਨੂੰ ਅਸੀਂ ਇਹੋ ਹਦਾਇਤ ਦਿੰਦੇ ਹਾਂ, ਅੱਜ ਕੱਲ੍ਹ ਜਿਹੜੀ ਨਸ਼ਿਆਂ ਦੀ ਹਨੇਰੀ ਚੱਲਦੀ, ਇਹਨਾਂ ਤੋਂ ਬਚ ਕੇ ਰਹੋ।
Very very good.
ਠੀਕ ਹੈ ਜੀ। ਤਿੰਨ ਚਾਰ ਮੁੰਡੇ ਸਾਡੇ ਜਿੰਮ ਚਲਾਉਂਦੇ ਨੇ, ਜਿਹੜੇ ਸਾਡੇ ਨਾਲ ਬੱਚੇ ਨੇ, ਸਾਰੇ ਲੰਗਰ ਦੀ ਸੇਵਾ ਕਰਦੇ, ਬੇਐਬ ਤੇ ਬੇਲਾਗ ਬੱਚੇ ਨੇ।
ਵਾਹ ਵਾਹ
ਪੈਂਹਠ ਮੁੰਡੇ ਸਾਡੇ ਨਾਲ ਮੁੰਡੇ ਜਿਹੜੇ ਬਾਹਰਲੇ ਮੁਲਕ ਚਲੇ ਗਏ ਆ ਤੇ ਪੈਂਤੀ ਮੁੰਡੇ ਫੌਜ 'ਚ ਭਰਤੀ ਹੋ ਗਏ ਆ।
ਵਾਹ ਵਾਹ ਵਾਹ
ਸਾਰੇ ਇੱਕ ਤੋਂ ਇੱਕ ਚੜ੍ਹਦੇ ਪਲੇਅਰ ਨੇ।
ਵਾਹ ਜੀ ਵਾਹ
ਇਸ ਕਰਕੇ ਨਸ਼ਿਆਂ ਤੋਂ ਬਚੋ, ਲੰਗਰ ਪ੍ਰਸ਼ਾਦਾ ਛਕੋ ਤੇ ਮਹਾਰਾਜ ਦਾ ਗੁਣ ਗਾਓ। ਜੋ ਭਾਗ ਲਾਉਣਾ ਮਹਾਰਾਜ ਨੇ ਲਾਉਣਾ, ਜਿਹੜਾ ਇਹਨਾਂ ਦੇ ਲੜ ਲੱਗੂਗਾ ਉਹ ਹੀ ਬਚੂਗਾ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ।
ਵਾਹ ਜੀ ਵਾਹ।
ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦਾ ਭਲਾ ਕਰੇ। ਧੰਨ ਧੰਨ ਬਾਬਾ ਪੀਰਾਂ ਸ਼ਾਹ।
ਓਕੇ।
ਸਤਨਾਮ ਸਤਨਾਮ ਜੀ।
ਨਾ ਅਮੀਰਾਂ ਦੇ ਨਾ ਵਜ਼ੀਰਾਂ ਦੇ, ਤੇ ਚਿਰਾਗ ਬਲਦੇ ਆ ਸਦਾ ਫਕੀਰਾਂ ਦੇ। ਚਿਰਾਗ ਬਲਦੇ ਆ ਸਦਾ ਫਕੀਰਾਂ ਦੇ।
ਫਕੀਰਾਂ ਦੇ।
ਸੋ ਅੱਜ ਜੰਗਲਾਂ ਦੇ ਵਿੱਚ ਮੰਗਲ, ਨੌ ਲੱਖੀ ਸ਼ਹਿਰ ਪੱਟੀ ਦੇ ਬਾਹਰ-ਬਾਰ ਚੜ੍ਹਦੇ ਪਾਸੇ ਨਹਿਰ ਦੇ ਕਿਨਾਰੇ ਤੇ ਜੰਗਲਾਂ ਦੇ ਵਿੱਚ ਮੰਗਲ ਲਾਏ ਨੇ ਧੰਨ ਧੰਨ ਬਾਬਾ ਪੀਰਾਂ ਸ਼ਾਹਬ ਜੀ, ਤੇ ਉਹਨਾਂ ਦਾ ਜੋ ਸਾਲਾਨਾ ਜੋੜ ਮੇਲਾ ਵੱਡੀ ਧੂਮਧਾਮ ਦੇ ਨਾਲ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ। ਤੇ ਇੱਥੇ ਸੰਗਤਾਂ ਦੀ ਸੇਵਾ ਲੁੱਟ ਰਹੇ ਨੇ ਸੇਵਾਦਾਰ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਤੇ ਸੰਗਤਾਂ ਨੂੰ ਛਕਾ ਰਹੇ ਆ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨੇ ਕੁ ਸਾਲਾਂ ਤੋਂ ਲੈ ਕੇ ਇਹ ਸੰਗਤਾਂ ਦੀ ਸੇਵਾ ਲੁੱਟ ਰਹੇ ਨੇ।
ਸਭ ਤੋਂ ਪਹਿਲਾਂ ਜੀ ਸਾਰੇ ਸ਼ਹਿਰ ਵਾਸੀਆਂ ਨੂੰ, ਵਿਦੇਸ਼ਾਂ 'ਚ ਵੱਸਦੇ ਸੱਜਣਾ ਮਿੱਤਰਾਂ ਪਿਆਰਿਆਂ ਨੂੰ ਤਹਿ ਦਿਲੋਂ ਧੰਨਵਾਦ। ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ।
ਮੁਬਾਰਕਾਂ ਜੀ।
ਤੇ ਧੰਨ ਧੰਨ ਬਾਬਾ ਪੀਰਾ ਸਾਹਿਬ ਜੀ ਦਾ ਮੇਲਾ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ।
ਵਾਹ ਵਾਹ
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਮੇਲਾ ਜਿਹੜਾ ਹੈ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ।
ਵਾਹ ਜੀ ਵਾਹ।
ਬਾਬਾ ਜੀ ਦੀ ਆਸ਼ੀਰਵਾਦ ਸਦਕਾ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਝੰਡੇ ਦੀ ਰਸਮ ਤੋਂ ਲੈ ਕੇ ਤੇ ਝੰਡੇ ਦੀ ਰਸਮ ਦੇ ਤੱਕ ਤਿੰਨ ਚਾਰ ਦਿਨ ਮੇਲਾ ਜਿਹੜਾ ਚੱਲਦਾ, ਵੀਰਵਾਰ ਤੇ ਸ਼ੁੱਕਰਵਾਰ ਮੇਲਾ ਜ਼ਿਆਦਾ ਚੱਲਦਾ ਹੈ, ਬਾਕੀ ਮੇਲਾ ਜਿਹੜਾ ਉਹ ਬੁੱਧਵਾਰ ਤੋਂ ਸਟਾਰਟ ਹੋ ਜਾਂਦਾ।
ਵਾਹ ਜੀ ਵਾਹ।
ਸਾਨੂੰ ਪੰਦਰਾਂ ਕੇ ਸੋਲਾਂ ਸਾਲ ਹੋ ਗਏ ਆ ਸੇਵਾ ਕਰਦਿਆਂ ਨੂੰ।
ਹਾਂ, ਵਾਹ ਜੀ ਵਾਹ।
ਇਹ ਜਿਹੜਾ ਲੰਗਰ ਆ, ਇਹ ਬਾਬਾ ਜੀ ਦੀ ਕਿਰਪਾ ਦੇ ਨਾਲ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਇੱਕ ਸੌ ਇਕਤਾਲੀ ਕਿਲੋ ਦਾ ਲੱਡੂ ਦੇਸੀ ਘਿਓ ਨਾਲ ਤਿਆਰ ਕੀਤਾ ਆ। ਬਾਬਾ ਜੀ ਨੂੰ ਤੜਕੇ ਇਸ਼ਨਾਨ ਕਰਵਾਉਣ ਤੋਂ ਬਾਅਦ ਭੋਗ ਲਵਾ ਕੇ ਪੰਡਾਲ 'ਚ ਰੱਖ ਕੇ, ਲੰਗਰ ਭੰਡਾਰੇ ਵਾਲੇ ਪੰਡਾਲ 'ਚ ਰੱਖ ਕੇ ਤੇ ਸੰਗਤ ਦੇ ਰੂਬਰੂ ਥੋੜਾ ਥੋੜਾ ਪ੍ਰਸ਼ਾਦ ਸਾਰਿਆਂ ਨੂੰ ਦਿੱਤਾ ਜਾਂਦਾ।
ਪਿਛਲੇ ਸਾਲ ਕਿੰਨਾ ਲੱਡੂ ਸੀ ਇਹ?
ਇਹ ਇੱਕ ਸੌ ਇਕੱਤੀ ਕਿਲੋ ਦਾ ਸੀ ਪਿਛਲੇ ਸਾਲ, ਐਰਕੀ ਇੱਕ ਸੌ ਇਕਤਾਲੀ ਕਿਲੋ ਦਾ ਲੱਡੂ ਆ। ਅਗਲੇ ਸਾਲ ਇੱਕ ਸੌ ਇਕਵੰਜਾ ਕਿਲੋ ਦਾ ਲੱਡੂ ਆ।
ਹਰ ਸਾਲ ਦਸ ਦਸ ਕੇ
ਹਰ ਸਾਲ ਦਸ ਕਿਲੋ ਲੱਡੂ ਵਧਾਇਆ ਜਾਂਦਾ ਹੈ।
ਵਾਧਾ।
ਸਾਰੇ ਸੇਵਾਦਾਰਾਂ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਲਾਗੇ ਲਾਗੇ ਪਿੰਡਾਂ ਦਾ, ਵਿਦੇਸ਼ਾਂ ਦੇ ਜਿਹੜੇ ਸੱਜਣ ਆ, ਜਿਹੜੇ ਭੈਣ ਭਰਾ, ਉਹਨਾਂ ਵੱਲੋਂ ਸਹਿਯੋਗ ਆਉਂਦਾ ਤਾਂ ਏਡਾ ਤਗੜਾ ਲੰਗਰ ਲੱਗਦਾ। ਇਹ ਲੰਗਰ ਨਛੱਤਰ ਸਿੰਘ ਭੁੱਲਰ ਉਹਨਾਂ ਦੀ ਪੈਲੀ ਦੇ ਵਿੱਚ ਲੰਗਰ, ਪਹਿਲਾ ਲੰਗਰ ਉਹਨਾਂ ਦੀ, ਪਹਿਲਾ ਲੰਗਰ ਇਹ ਲਾਲਜੀਤ ਭੁੱਲਰ ਤੋਂ ਪੈਲੀ ਸੀ, ਉਹਦੇ ਵਿੱਚ ਪਹਿਲਾ ਲੰਗਰ ਭੁੱਲਰ ਸਾਹਿਬ ਪਹਿਲਾਂ ਆਪਾਂ ਕੈਬਨਿਟ ਮੰਤਰੀ, ਉਹਨਾਂ ਵੱਲੋਂ ਜਿਹੜੀ ਪੈਲੀ ਸੀ ਫ੍ਰੀ ਸੇਵਾ ਕੀਤੀ ਜਾਂਦੀ ਸੀ। ਐਰਕੀ ਨਛੱਤਰ ਸਿੰਘ ਭੁੱਲਰ ਵੱਲੋਂ ਫ੍ਰੀ ਪੈਲੀ, ਮਤਲਬ ਹਰ ਸਾਲ ਨਛੱਤਰ ਸਿੰਘ ਭੁੱਲਰ ਉਹਨਾਂ ਵੱਲੋਂ ਪੈਲੀ ਦਿੱਤੀ ਜਾਂਦੀ ਆ।
ਵਾਹ ਜੀ ਵਾਹ।
ਤੇ ਸਾਰੇ ਭੈਣ ਭਰਾਵਾਂ ਦਾ, ਜਿਵੇਂ ਜੋਰਾ ਸਿੰਘ ਚਕਵਾਲੀਆ, ਜਿਵੇਂ ਸਾਡੇ ਖੂਨਦਾਨ ਕਮੇਟੀ ਆ ਆਨੰਦ ਹਸਪੀਟਲ ਭਿੱਖੀਵਿੰਡ ਤੋਂ, ਇਹ ਵੀ ਬਹੁਤ ਵਧੀਆ ਸੇਵਾ ਨਿਭਾਉਂਦੇ ਆ। ਸਾਡੇ ਹੋਰ ਵੀ ਜਿਵੇਂ ਸਾਡੇ ਸੱਜਣ ਤੇਜੀ ਭਾਜੀ, ਬਿੱਲਾ ਭਲਵਾਨ ਜੀ, ਰਾਜੂ ਸਾਈਂ ਜੀ, ਮੋਂਗਾ ਜੀ, ਰਮਨ ਸ਼ਾਹ ਜੀ, ਸਾਡੇ ਰੌਣਕੀ ਠੇਕੇਦਾਰ ਜੀ, ਸਾਡੇ ਹੋਰ ਵੀ ਪਤਵੰਤੇ ਸੱਜਣ ਰਾਜੂ ਕੁਲਚੇ ਵਾਲਾ, ਜਿਵੇਂ ਰਵੀ ਧਾਮੀ ਸਾਹਿਬ, ਜਿਵੇਂ ਭੰਡਾਰੀ ਜੀ, ਸਾਗਰ ਜਿਮ ਜੀ, ਮੋਂਗਾ ਮਸਲ ਜਿਮ, ਮੋਂਗਾ ਮਸਲ ਬੇਸ ਜਿਮ ਵਾਲੇ, ਆਹ ਮੋਂਗਾ ਜਨਰਲ ਸਟੋਰ ਵਾਲੇ, ਜਿਵੇਂ ਕਾਲਾ ਜੀ, ਸਾਡੇ ਸਾਰਿਆਂ ਦਾ ਬੜਾ ਸਹਿਯੋਗ ਆ ਇਸ ਲੰਗਰ ਤੇ। ਇਹਨਾਂ ਦੇ ਸਹਿਯੋਗ ਸਦਕਾ ਹੀ ਇਹ ਸਾਰਾ ਲੰਗਰ ਆ। ਵੈਸੇ ਤਾਂ ਬਾਬਾ ਜੀ ਦੀ ਕਿਰਪਾ, ਪਰ ਭਰਾਵਾਂ ਦਾ ਸਹਿਯੋਗ ਹੋਵੇ ਤਾਂ ਹੀ ਕਿ ਕੰਮ ਜਿਹੜਾ ਵਾ ਨੇਪਰੇ ਚੜਦਾ।
ਇਹ ਸੋਨੂ ਭਾਈ, ਕਿੰਨਾ ਕੁ ਪੁਰਾਣਾ ਮੇਲਾ ਚੱਲਿਆ ਆ ਰਿਹਾ ਹੈ?
ਇਹ ਜੀ ਪਰੰਪਰਾ ਜਿਹੜੀ ਆ ਸਾਡੇ ਜੰਮਣ ਤੋਂ ਪਹਿਲਾਂ ਦੀ ਪਰੰਪਰਾ ਜਿਹੜੀ ਆ ਉਹ ਚੱਲਦੀ ਆ ਰਹੀ ਆ, ਸਦੀਆਂ ਪੁਰਾਣਾ ਵਾ।
ਸਦੀਆਂ ਪੁਰਾਣਾ ਹੀ ਕਹਿ ਸਕਦੇ ਜੀ।
ਬਾਕੀ ਸਾਨੂੰ ਜਿਹੜਾ ਲੰਗਰ ਆ, ਅਸੀਂ ਜਦੋਂ ਦੀ ਹੋਸ਼ ਸੰਭਾਲੀ ਆ, ਮਤਲਬ ਪੰਦਰਾਂ ਕੇ ਸੋਲਾਂ ਸਾਲ ਸਾਡਾ ਜਿਹੜਾ ਬਾਬੇ ਜੀ ਦਾ ਲੰਗਰ ਭੰਡਾਰਾ ਇਹ ਚੱਲਦਾ ਹੈ। ਬਾਕੀ ਪਹਿਲਾਂ ਜਿਹੜੀ ਸੀ ਉਹ ਸੇਵਾ ਦਰਬਾਰ ਤੇ ਅਸੀਂ ਕਰਦੇ ਰਹੇ ਹਾਂ।
ਵਾਹ ਜੀ ਹਾਂ,
ਬੜਾ ਸਕੂਨ ਮਿਲਦਾ ਜੀ ਸੰਗਤਾਂ ਦਾ, ਪਿਆਰਾਂ ਦਾ ਪਿਆਰ, ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਨੇ, ਠੀਕ ਆ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਵਾ।
ਵਾਹ ਵਾਹ।
ਸਾਰੇ ਰਲ ਮਿਲ ਕੇ ਸੇਵਾ ਕਰਦੇ ਨੇ, ਸਹਿਯੋਗ ਦਿੰਦੇ ਨੇ ਆਪੋ ਆਪਣਾ, ਠੀਕ ਆ ਜੀ। ਬਹੁਤ ਹੀ ਸ਼ਰਧਾ ਨਾਲ ਸੰਗਤ ਆਉਂਦੀ ਆ, ਦੇਖ ਕੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ। ਸਵੇਰੇ ਫੇਰ ਮਹਾਰਾਜ ਦੇ ਜਾ ਕੇ ਆਪ ਦਾ ਸਹਿਯੋਗ ਕਰੀਏ, ਸੇਵਾ ਕਰੀਏ ਜੀ।
ਜੈ ਜੈ ਬਾਬਾ ਧੰਨ ਧੰਨ ਬਾਬਾ ਪੀਰ ਪਾਤਸ਼ਾਹ।
ਜੈਕਾਰਾ ਬਾਬੇ ਪੀਰਾਂ ਸ਼ਾਹ ਦਾ। ਥੜੇ ਉਹਨਾਂ ਦੇ ਪੂਜੇ ਜਾਂਦੇ ਨੇ ਮਰਨ ਤੋਂ ਬਾਅਦ, ਜਿਨ੍ਹਾਂ ਨੇ ਕੋਈ ਕਰਮ ਚੰਗੇ ਕੀਤੇ ਹੁੰਦੇ ਨੇ।
ਇੱਧਰ ਧਿਆਨ, ਇੱਧਰ ਧਿਆਨ।
ਇਹ ਬਾਬੇ ਪੀਰਾਂ ਸਾਹਿਬ ਦੀ ਆਪਾਂ ਜਦੋਂ ਉੱਨੀ ਸੌ ਛਿਆਨਵੇਂ 'ਚ ਲੰਗਰ ਲਾਇਆ, ਤਿੰਨ ਸੌ ਰੁਪਈਏ ਦਾ ਕੜੀ ਚੌਲ ਦਾ ਲੰਗਰ ਲਾਇਆ।
ਵਾਹ ਵਾਹ।
ਉਸ ਤੋਂ ਬਾਅਦ ਆਪਾਂ ਸੇਵਾ ਕਰਨ ਲੱਗੇ ਆ, ਉੱਨੀ ਸੌ ਚੁਰਾਸੀ ਦੇ ਮਹਾਰਾਜ ਦੀ ਸੇਵਾ ਕਰਨ ਆ ਜਦੋਂ ਨਹੀਂ ਆਏ ਆ। ਇਹ ਮਾਲਕ ਦੀ ਬਹੁਤ ਬਹੁਤ ਕਿਰਪਾ ਵਾ। ਧੰਨ ਧੰਨ ਬਾਬਾ ਪੀਰ ਪਾਤਸ਼ਾਹ ਦੀ ਜੈ ਜੈਕਾਰਾ, ਧੰਨ ਧੰਨ ਬਾਬਾ ਪੀਰ ਪਾਤਸ਼ਾਹ ਜੀ।
ਹਾਂਜੀ ਮੋਂਗਾ ਸਾਹਿਬ, ਇਹ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਸੇਵਾ ਕਰਨੀ ਚਾਹੀਦੀ ਆ, ਸੇਵਾ ਦਾ ਫਲ ਵੀ ਮਿਲਣਾ ਹੀ ਮਿਲਣਾ, ਉਹ ਤਾਂ ਪੱਕੀ ਗੱਲ ਆ। ਤੁਸੀਂ ਕੀ, ਤੁਹਾਡਾ ਕੀ ਕਹਿਣਾ?
ਜੈਕਾਰਾ ਧੰਨ ਧੰਨ ਪੀਰ ਬਾਬਾ ਪੀਰਾ ਸ਼ਾਹ ਗੁਰੂ ਮਹਾਰਾਜ ਜੀ ਨੌ ਗਜੀ ਸਰਕਾਰ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ।
ਓ ਸੱਚੇ ਦਰਬਾਰ ਕੀ ਜੈ।
ਬਾਬਾ ਜੀ ਦੀ ਕਿਰਪਾ ਦੇ ਨਾਲ, ਬਾਬਾ ਜੀ ਦੀ ਰਹਿਮਤ ਦੇ ਨਾਲ ਇਹ ਮੇਲਾ ਦਿਨੋਂ ਦਿਨ ਵੱਧਦਾ ਜਾ ਰਿਹਾ ਵਾ। ਲੋਕਾਂ ਵਿੱਚ ਬਹੁਤ ਜ਼ਿਆਦੀ ਸ਼ਰਧਾ ਵੱਧਦੀ ਜਾ ਰਹੀ ਆ।
ਵਾਹ ਵਾਹ
ਜਿਹੜਾ ਵੀ ਇਸ ਦਰਬਾਰ ਤੇ ਆ ਜਾਂਦਾ ਵਾ, ਕਦੀ ਖਾਲੀ ਨਹੀਂ ਗਿਆ।
ਵਾਹ ਵਾਹ
ਹਾਂ, ਇਹ ਵਾ ਸਮਾਂ ਜ਼ਰੂਰ ਲੱਗ ਜਾਂਦਾ ਵਾ, ਪਰ ਸਾਡੇ ਬਾਬਾ ਜੀ ਇੰਨੇ ਸ਼ਕਤੀਸ਼ਾਲੀ ਆ, ਇੰਨੇ ਜ਼ਿਆਦਾ ਪਾਵਰਫੁੱਲ ਨੇ, ਇੰਨੇ ਦਾਨੀ ਨੇ ਕਿ ਜਿਹੜਾ ਵੀ ਕੋਈ ਸੱਚੇ ਮਨੋਂ ਇਹਨਾਂ ਅੱਗੇ ਝੋਲੀ ਅੜ ਦਿੰਦਾ ਵਾ, ਮਹੀਨੇ ਨੂੰ, ਦੋ ਮਹੀਨਿਆਂ ਨੂੰ, ਤਿੰਨਾਂ ਮਹੀਨਿਆਂ ਨੂੰ, ਛੇ ਮਹੀਨਿਆਂ ਨੂੰ, ਸਾਲ ਦੇ ਵਿੱਚ ਵਿੱਚ ਉਹਦੀ ਝੋਲੀ ਭਰ ਦਿੰਦੇ ਆ। ਇਹ ਮੈਂ ਅਜਮਾਇਆ ਹੋਇਆ ਵਾ।
ਵਾਹ ਜੀ ਵਾਹ ਜੀ।
ਤੇ ਇਹ ਵੇਖੋ ਕਿ ਤੁਸੀਂ ਮੇਲਾ ਜਿਹੜਾ ਚੌਵੀ ਘੰਟੇ ਚੱਲਦਾ ਵਾ, ਦਿਨ ਵੀ ਰਾਤ ਵੀ, ਰਾਤ ਬਾਰਾਂ ਬਾਰਾਂ ਵਜੇ ਤੱਕ ਲੰਗਰ ਚੱਲੀ ਜਾਂਦੇ ਆ, ਸੰਗਤ ਆਈ ਜਾਂਦੀ ਆ, ਪਤਾ ਹੀ ਨਹੀਂ ਲੱਗਦਾ ਬਾਬਾ ਜੀ ਕੀ ਕੁਝ ਕਰੀ ਜਾਂਦੇ ਆ।
ਰਾਤ ਵੀ। ਵਾਹ ਵਾਹ ਵਾਹ
ਅੱਜ ਤੋਂ ਵੀਹ ਸਾਲ ਪਹਿਲਾਂ ਮੈਂ ਇੱਥੋਂ ਹੀ ਬਾਬਾ ਜੀ ਨਾਲ ਜੁੜਿਆ ਵਾਂ। ਪਹਿਲਾਂ ਛੋਟੇ ਹੁੰਦੇ ਆਈਦਾ ਸੀ, ਮੇਲਾ ਵੇਖ ਕੇ ਘੰਟਾ ਚੱਲ ਜੀਦਾ ਸੀ। ਹੁਣ ਪ੍ਰੋਪਰ ਜਿਹੜਾ ਵੀਹ ਸਾਲ ਹੋ ਗਏ ਮੈਨੂੰ ਬਾਬਾ ਜੀ ਨੇ ਉਦਮ ਦਿੱਤਾ ਵਾ ਕਿ ਅਸੀਂ ਦੋ ਤਿੰਨ ਦਿਨ ਇੱਥੇ ਰਹਿੰਦੇ ਆ। ਵੀਹਾਂ ਸਾਲਾਂ 'ਚ ਇੰਨਾ ਵੇਖਿਆ ਵਾ ਕਿ ਸੰਗਤ ਜੁੜੀ ਜਾਂਦੀ ਪਈ ਆ, ਸ਼ਰਧਾ ਭਾਵਨਾ ਵਧੀ ਜਾਂਦੀ ਪਈ ਆ। ਇੰਨੀ ਇਹਨਾਂ ਪੀਰਾਂ ਫਕੀਰਾਂ ਦੀ ਮੌਜ ਆ, ਬਹੁਤ ਦਾਨੀ ਨੇ, ਬਹੁਤ ਸ਼ਕਤੀਸ਼ਾਲੀ ਨੇ। ਜਿਹੜਾ ਵੀ ਇਹਨਾਂ ਨੂੰ ਦਿਲੋਂ ਮੰਨਦਾ ਵਾ ਕਿ ਜੈ ਜੈਕਾਰਾਂ ਹੀ ਹੋ ਜਾਂਦੀਆਂ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਮੈਂ ਬਾਬਾ ਜੀ ਬਾਰੇ ਮੈਂ ਤੁਹਾਨੂੰ ਦੱਸ ਸਕਾਂ। ਬਾਕੀ ਮੈਂ ਅੱਜ ਜਿੰਨੀ ਵੀ ਨੌਜਵਾਨ ਪੀੜ੍ਹੀ ਨੂੰ, ਯੰਗ ਪੀੜ੍ਹੀ ਨੂੰ ਦੱਸਣਾ ਚਾਹੁੰਦਾ ਵਾਂ, ਗੁਰੂ ਵਾਲੇ ਬਣੋ, ਗੁਰੂਆਂ ਤੇ ਜਾਇਆ ਕਰੋ, ਕਿਸੇ ਗੁਰੂ ਤੇ ਚੱਲ ਜਾਓ, ਸਭ ਏਕ ਹੀ ਨੇ।
ਇੱਕ ਹੀ
ਚੰਗਾ ਖਾਓ, ਸਿਹਤ ਵੱਲ ਧਿਆਨ ਦਿਓ, ਮਾਂ ਪਿਓ ਦਾ ਆਪਣੇ ਦਾ ਇੱਜ਼ਤ ਕਰੋ, ਮਾਂ ਪਿਓ ਦੀ ਕਹਿਣੀ ਮੰਨੋ, ਨਸ਼ਿਆਂ ਤੋਂ ਦੂਰ ਰਹੋ।
ਵਾਹ ਵਾਹ
ਚੰਗੀ ਚੰਗੀ ਸੰਗਤ 'ਚ ਬਹੋਗੇ, ਚੰਗੀ ਰੰਗਤ ਬਾਬਾ ਜੀ ਨੇ ਆਪੇ ਲਾ ਦੇਣੀ ਹੈ। ਜਦੋਂ ਆਪਾਂ ਮਾੜੀ ਸੰਗਤ 'ਚ ਬਵਾਂਗੇ ਤੇ ਮਾੜੀ ਰੰਗਤ ਲੱਗਣੀ ਆ।
ਬਿਲਕੁਲ।
ਇਹੋ ਕਹਿੰਦਾ ਆ ਮੈਂ ਜੈਕਾਰਾ ਲਾਉਣਾ ਬਾਬਾ ਜੀ ਦਾ, ਜੈਕਾਰਾ ਧੰਨ ਧੰਨ ਪੀਰ ਬਾਬਾ ਪੀਰਾ ਸ਼ਾਹ ਜੀ ਦਾ ਤੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ। ਬਿੱਲਾ ਜੀ,
ਮਹੀਨੇ ਦੇ ਭਾਦਰੋਂ ਦੇ ਪਹਿਲੇ ਵੀਰਵਾਰ ਮੇਲਾ ਹੁੰਦਾ, ਚਾਹੇ ਵੀਹ ਅਗਸਤ ਬਣ ਜੇ ਜਾਂ ਸੋਲਾਂ ਅਗਸਤ ਬਣ ਜੇ, ਜਿਹੜੀ ਭਾਦਰੋਂ ਦੀ ਤਰੀਕ ਪਹਿਲਾ ਵੀਰਵਾਰ ਹੋਣਾ, ਉਸ ਹਿਸਾਬ ਨਾਲ ਮੇਲਾ ਚੱਲਣਾ।
ਹਾਂਜੀ, ਕਿੰਨੇ ਦਿਨ ਮੇਲਾ ਭਰਦਾ?
ਮੇਲਾ ਬੁੱਧਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਮੇਲਾ ਚੱਲਦਾ ਹੈ। ਗਾਉਣ ਵਾਲੇ ਬੜੇ ਬੜੇ ਦੂਰੋਂ ਮੰਗਾਏ ਜਾਂਦੇ, ਐਤਕੀ ਸੱਤ ਲੱਖ ਦੇ ਮੰਗਾਏ ਆ ਗਾਉਣ ਵਾਲੇ।
ਅੱਛਾ ਜੀ,
ਕਬੱਡੀ ਵਾਲੇ ਵੱਖਰੇ ਮੰਗਾਏ ਆ, ਬੀਬੀਆਂ ਦੀ ਕਬੱਡੀ, ਬੰਦਿਆਂ ਦੀ ਕਬੱਡੀ।
ਅੱਛਾ ਜੀ, ਵਾਹ ਜੀ ਵਾਹ।
ਤੇ ਹੋਰ ਬਾਬਾ ਜੀ, ਇਸ ਦਰਬਾਰ ਤੇ ਕਿੱਥੋਂ ਕਿੱਥੋਂ ਸੰਗਤਾਂ ਪਹੁੰਚਦੀਆਂ ਨੇ?
ਜਿੰਨਾ ਚਿਰ ਮੈਨੂੰ ਸੇਵਾ ਕਰਦੇ ਨੂੰ ਹੋ ਗਿਆ, ਮੈਂ ਤੇ ਵੇਖਿਆ ਬਹੁਤ ਬਹੁਤ ਦੂਰ ਸੰਗਤ ਆਉਂਦੀ ਆ।
ਅੱਛਾ ਜੀ।
ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਜਲੰਧਰੋਂ ਸੰਗਤ ਆਉਂਦੀ ਆ, ਫੁੱਲਾਂ ਦੀ ਡਿੱਬੀਆਂ ਪਾ ਪਾ ਕੇ ਚਾਦਰ ਨੌ ਗਜ ਬਣਾ ਕੇ ਲਿਆਉਂਦੀ ਆ।
ਹਾਂ, ਵਾਹ ਵਾਹ।
ਜਿਹੜੀ ਗੰਗਾ ਨਗਰੋਂ ਸੰਗਤ ਆਉਂਦੀ ਆ, ਉਹ ਚਾਦਰ ਦੇ ਵਿੱਚ ਬੰਨ੍ਹ ਕੇ ਠੂਠੀ ਹਜ਼ਾਰਾਂ ਰੁਪਈਏ ਮਹਿੰਦੀ ਲੈ ਕੇ ਆਉਂਦੀ ਆ।
ਪੂਰੇ ਸ਼ਗਨਾਂ ਸਮੇਤ,
ਸ਼ਰੀ ਸ਼ਰਧਾ ਪੂਰੀ ਆ
ਸ਼ਗਨਾਂ ਜਿਵੇਂ ਸ਼ਗਨ ਹੁੰਦਾ।
ਸ਼ਗਨ ਦਾ ਪੂਰਾ। ਅਸੀਂ ਮਹਿੰਦੀ ਸ਼ਗਨ ਪੂਰੀ ਰਸਮ ਕਰਦੇ ਆ। ਅਸੀਂ ਬੁੱਧਵਾਰ ਰਾਤ ਨੂੰ ਮਹਿੰਦੀ ਆਪਣਾ ਜਾਗੋ ਕੱਢਦੇ ਆ।
ਅੱਛਾ ਜੀ, ਵਾਹ ਜੀ ਵਾਹ ਜੀ ਵਾਹ ਜੀ। ਹੋਰ ਬਾਬਾ ਜੀ, ਸੰਗਤਾਂ ਨੂੰ ਤੁਸੀਂ ਇਸ ਸੇਵਾ ਕਰ ਰਹੇ ਹੋ ਇੱਥੇ ਕਾਫੀ ਸਮੇਂ ਤੋਂ ਲੈ ਕੇ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸੰਗਤਾਂ ਨੂੰ ਉਹਨੇ ਆਪਣੇ ਮਨ ਦੇ ਖੁਸ਼ੀ ਪ੍ਰਾਪਤ ਕਰਨੇ, ਜੋ ਸੁੱਖ ਦੇ ਜੇ ਉਹ ਤੁਹਾਡੀ ਸ਼ਰਧਾ ਪੂਰੀ ਹੁੰਦੀ ਹੈ, ਮਨ ਦੀ ਚੜਾਓ, ਮਨ ਦੀ ਸ਼ਰਧਾ ਨਾਲ ਪੂਰੇ ਆਓ।
ਸੱਤ
ਕਿਸੇ ਕਿਸਮ ਦੀ ਕਿਸੇ ਨੂੰ ਕੋਈ ਦਿੱਕਤ ਆ, ਉਹ ਸਾਨੂੰ ਦੱਸੇ।
ਹੂੰ ਸੱਤ।
ਜਾਂ ਨੂੰ ਪ੍ਰਸ਼ਾਦਾ ਨਹੀਂ ਮਿਲਦਾ ਜਾਂ ਸਾਨੂੰ ਕੋਈ ਰਹਿਣ ਜਾਂ ਸਹਿਮ ਦੀ ਕੋਈ ਪ੍ਰੋਬਲਮ,
ਜਿਹੜੀਆਂ ਸੰਗਤਾਂ ਦੂਰੋਂ ਜਲੰਧਰੋਂ, ਗੰਗਾ ਨਗਰ ਤੋਂ ਆਉਂਦੀਆਂ, ਉਹ ਰਾਤ ਕਿੱਥੇ ਰਹਿੰਦੀਆਂ?
ਉਹ ਰਾਤ ਉਹਨਾਂ ਕੋਲ ਇੱਥੇ ਰਿਸ਼ਤੇਦਾਰੀ ਉੱਥੇ ਚਲੇ ਜਾਂਦੇ, ਇੱਥੇ ਬਰਾਂਡਾ ਹੈਗਾ ਨਹੀਂ ਰਹਿ ਸਕਦੇ ਆ।
ਮੇਰਾ ਨਾਂ ਜੀ ਦਲਜੀਤ ਸਿੰਘ ਹੈ ਜੀ।
ਅੱਛਾ ਜੀ, ਇਹ ਜੋ ਚਾਦਰ ਲੈ ਕੇ ਆਏ ਹੋ?
ਇਹ ਬਾਬਾ ਜੀ ਢੋਲੇ ਪੀਰ ਘਲਿਆੜੇ ਤੋਂ ਆਏ ਆ ਜੀ, ਬਾਬਾ ਜੀ ਗੁਰਮੇਲ ਸਿੰਘ ਜੀ। ਬਹੁਤ ਜ਼ਿਆਦਾ ਸੰਗਤ ਨਾਲ ਬਾਬੇ ਪੀਰਾ ਸਾਹਿਬ ਦੇ ਮੇਲੇ ਤੇ ਚਾਦਰ ਚੜਾਉਣ ਵਾਸਤੇ ਆਏ ਆ ਤੇ ਬੜੀ ਵਧਾਈ ਦਿੰਦੇ ਆ ਸਾਰੀ ਟੀਮ ਨੂੰ। ਪੱਟੀ ਇਲਾਕੇ ਦੇ ਜਿੰਨੇ ਮੋਹਤਬਰ ਬੰਦੇ ਟੀਮ ਆ ਜਿਹੜੀ ਬਾਬਾ ਪੀਰਾ ਸਾਹਿਬ ਦੀ ਸੇਵਾ ਕਰਦੇ ਨੇ, ਤੇ ਬਾਬੇ ਗੁਰਮੇਲ ਸਿੰਘ ਵੱਲੋਂ, ਬਾਬੇ ਟੀ ਢੋਲੇ ਪੀਰ ਵੱਲੋਂ ਸਾਨੂੰ ਲੱਖ ਲੱਖ ਇਹਨਾਂ ਨੂੰ ਟੀਮ ਨੂੰ ਵਧਾਈ ਹੋਵੇ।